ਸੋ ਕਹਾ ਟਲ ਗੁਰ ਸੇਵੀ ਐ ਅਹਨੇ ਸਹਜ ਸੁਭਾ। ਦਰਸਨ ਪਰਸੈ ਗੁਰੂ ਕੈ ਜਨਮ ਮਰਨ ਦੁਖ ਜਾਇ। ਹੋ ਸਿਫਤ ਖਸਮ ਦੀ ਨੂਰ ਅਰਸਾ ਹੋ ਕੋਰ ਸਾਹਾ ਝੱਟੀ ਐ ਤੋਦ ਡਿਠੀ ਸੱਚੀ ਪਾਤਿਸਾ ਮਾਲ ਜਨਮ ਜਨਮ ਦੀ ਕੱਟੀ ਐ ਸੱਜਣ ਸੱਚਾ ਪਾਤਿਸਾਹੂ ਸਿਰ ਸਾਹਾਂ ਦੇ ਸਾਹੂ ਜਿਸ ਪਾਸ ਬਹਿਠਿਆ ਸੋਹੀਐ ਸਬਨਾ ਦਾ ਵੀ ਸਾਹੂ ਸੱਜਣ ਸੱਚਾ ਪਾਤਿਸਾਹੂ ਸਿਰ ਸਾਹ ਦਾ ਸਾਹੂ ਜਿਸ ਪਾਸ ਬਹਿਠਿਆ ਸੋਹੀਐ ਸਬਨਾ ਦਾ ਵੇਸਾਹ ਸਤਨਾਮ ਸ੍ਰੀ ਵਾਹਿ ਗੁਰੂ ਸਾਹਿਬ ਜੀ ਸਲੂਕ ਮਹੱਲਾ 3 ਸਤ ਗੁਰ ਤੇ ਜੋ ਮੋਹ ਫੇਰੇ ਸੇ ਬੱਦੇ ਦੁਖ ਸਹਾਈ ਫਿਰ ਫਿਰ ਮਿਲਣ ਨਾ ਪਾਏਨੀ ਜੰਮਹਿ ਤ ਮਰ ਜਾਹੀ ਸਤ ਗੁਰ ਤੇ ਜੋ ਮੋਹ ਫਿਰੇ ਦੇ ਬਦ ਦੇ ਦੁਖ ਸਹਾਈ ਫਿਰ ਫਿਰ ਮਿਲਣ ਨਾ ਪਾਏਨੀ ਜੰਮ ਹ ਤ ਮਾਰੇ ਜਾਹੀ ਸਹਸਾ ਰੋਗ ਨ ਛੋਡਈ ਦੁਖ ਹੀ ਮਹਿ ਦੁਖ ਪਾਹੀ ਨਾਨਕ ਨਦਰੀ ਬਖਸ ਲੇ ਸਬਦ ਮੇਲ ਮਿਲਾਹੀ ਮਹਲਾ ਤੀਜਾ ਜੋ ਸਤਗੁਰ ਤੇ ਮੋਹ ਫੇਰੇ ਤਿਨਾ ਠੌਰ ਨਾ ਠਾਉ ਜੋ ਛੁੱਟੜ ਘਰ ਘਰ ਫੇਰੇ ਦੋਹ ਚਾਰਣ ਬਦ ਨਾਉ ਨਾਨਕ ਗੁਰਮੁਖ ਬਖਸੀ ਅਹ ਸੇ ਸਤ ਗੁਰ ਮੇਲ ਮਿਲਾਉ ਪਾਉੜੀ ਜੋ ਸੇਵਹਿ ਸਤ ਮੁਰਾਰੇ ਸੇ ਭਵ ਜਲ ਤਰ ਗਇਆ ਜੋ ਬੋਲੇ ਹਰ ਹਰ ਨਾਉ ਤਿਨ ਜਾਮ ਛੱਡ ਗਿਆ ਸੇ ਦਰਗਹ ਪੈ ਦੇ ਜਾਹੇ ਜਿਨਾ ਹਰ ਜਪ ਲਿਆ ਹਰ ਸੇਵਹਿ ਸੇਈ ਪੁਰਖ ਜਿੰਨਾ ਹਾਰ ਤੋਦ ਮਇਆ ਗੁਣ ਗਾਵਾ ਪਿਆਰੇ ਨਿਤ ਗੋਰਾ ਮੁਖ ਭ੍ਰਮ ਭਾਉ ਗਇਆ ਹਰ ਸੇਵਹਿ ਸਈ ਪੁਰਖ ਜਿੰਨਾ ਹਰ ਤੋਦ ਮਇਆ ਗੁਣ ਗਾਵਾ ਪਿਆਰੇ ਨਿਤ ਗੁਰਮੁਖ ਭਰਾਮ ਭਾਉ ਗਿਆ ਵਾਹਿ ਗੁਰੂ ਜੀ ਕਾ ਖਾਲਸਾ ਵਾਹਿ ਗੁਰੂ ਜੀ ਕੀ ਫਤਿਹ ਸਲੋਕ ਮਹਲਾ ਤੀਜਾ ਸਤ ਗੁਰ ਤੇ ਜੋ ਮੋਹ ਫਿਰੇ ਸੇ ਬੱਦੇ ਦੁਖ ਸਹਾਂਹਿ ਫੇਰ ਫੇਰ ਮਿਲਣ ਨ ਪਾਇਨੀ ਜਮਹਿ ਤੈ ਮਰ ਜਾਹੀ ਰਾਗ ਸੋਰਠ ਵਾਰ ਮਹੱਲੇ ਚੌਥੇ ਕੀ ਪੌੜੀ 7ਵੀਂ ਸਲੋਕਾਂ ਨਾਲ